ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਜ਼ੀਰਕਪੁਰ ਤੇ ਛੱਤ ਲਾਈਟਾਂ ਨੇੜੇ ਮਹਿਲਾ ਡਾਕਟਰ ਦੀ ਗੱਡੀ 'ਚੋਂ 4 ਲੱਖ ਦੀ ਹੋਈ ਚੋਰੀ। ਇਸ ਦੇ ਨਾਲ ਹੀ ਚੋਰਾਂ ਦੀ ਗੱਡੀ ਤੇ ਤੇਲ ਰਿਸਣ ਦਾ ਬਹਾਨਾ ਬਣਾ ਕੇ ਘਟਨਾ ਨੂੰ ਦਿੱਤਾ ਅੰਜਾਮ। ਬੇਟੇ ਦੀ ਫੀਸ ਭਰਨ ਲਈ ਰੱਖੀ ਸੀ ਰਕਮ। ਇਸ ਦੇ ਨਾਲ ਹੀ ਚੋਰਾਂ ਨੇ ਚਲਾਕੀ ਨਾਲ ਪਟਿਆਲਾ ਸੜਕ ਤੇ ਸਥਿਤ ਸ਼ੈੱਡ ਟ੍ਰੈਫਿਕ ਲਾਈਟ ਪੁਆਇੰਟ ਨੇੜੇ ਇੱਕ ਮਹਿਲਾ ਡਾਕਟਰ ਦੀ ਗੱਡੀ ਚੋਂ ਪਰਸ ਚੋਂ ਚੋਰੀ ਕਰ ਲਿਆ ਅਤੇ ਬੈਗ 'ਚ ਕਰੀਬ 4 ਲੱਖ ਰੁਪਏ ਅਤੇ ਜ਼ਰੂਰੀ ਦਸਤਾਵੇਜ਼ ਸਨ। ਪੀੜਤ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੋਂ ਕਾਰਵਾਈ ਜਾਰੀ ਹੈ। ਪੁਲਿਸ ਨੂੰ ਦਿੱਤੀ ਸ਼ਿਕਾਇਤ ਮੁਤਾਬਿਕ ਡਾਕਟਰ ਮੰਜੂ ਬਾਲਾ ਨੇ ਦੱਸਿਆ ਕਿ ਉਹ ਸਵੇਰੇ ਆਪਣੇ ਬੇਟੇ ਦੀ ਫੀਸ ਜਮ੍ਹਾਂ ਕਰਵਾਉਣ ਲਈ ਪਟਿਆਲਾ ਗਈ ਸੀ, ਪਰ ਉੱਥੇ ਫੀਸ ਜਮ੍ਹਾਂ ਕਰਨ ਵਾਲਾ ਅਧਿਆਪਕ ਨਾ ਮਿਲਣ ਕਾਰਨ ਕਰਕੇ ਉਸ ਪੈਸੇ ਵਾਪਸ ਮੋੜ ਲਿਆਈ, ਜੋ ਕਿ ਉਸ ਦੇ ਬੈਗ ਵਿੱਚ ਹੀ ਪਏ ਸਨ। ਅਤੇ ਸ਼ਿਕਾਇਤਕਰਤਾ ਅਨੁਸਾਰ ਵਾਪਸ ਆਉਂਦੇ ਜਦੋਂ ਉਸ ਨੇ ਜ਼ੀਰਕਪੁਰ ਪਟਿਆਲਾ ਸੜਕ ਤੇ ਛੱਤ ਲਾਈਟ ਪੁਆਇੰਟ ਨੇੜੇ ਲਾਲ ਬੱਤੀ ਹੋਣ ਕਾਰਨ ਗੱਡੀ ਨੂੰ ਰੋਕਿਆ ਤਾਂ ਇੱਕ ਨੌਜਵਾਨ ਨੇੜੇ ਆ ਕੇ ਕਹਿਣ ਲੱਗਾ ਕਿ ਗੱਡੀ 'ਚੋਂ ਤੇਲ ਰਿਸ ਰਿਹਾ ਹੈ ਅਤੇ ਇਸ ਤੋਂ ਬਾਅਦ ਹਰੀ ਲਾਈਟ ਹੋਣ ਤੇ ਉਸ ਗੱਡੀ ਨੇ ਅੱਗੇ ਜਾ ਕੇ ਰੋਕ ਲਈ ਅਤੇ ਇਸ ਦੌਰਾਨ ਇੱਕ ਆਟੋ ਚਾਲਕ ਨੇ ਉਸ ਤੋਂ ਅੱਗੇ ਆ ਕੇ ਆਟੋ ਰੋਕ ਲਿਆ ਅਤੇ ਉਹ ਜਿਸ ਵਿੱਚ ਚਾਲਕ ਸਮੇਤ ਤਿੰਨ ਨੌਜਵਾਨ ਬੈਠੇ ਸਨ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।